ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. Canada ਦੇ ਵਿੱਚ ਨਵੀਆਂ Mortgage ਨੀਤੀਆਂ 15 ਨਵੰਬਰ ਤੋਂ ਲਾਗੂ ਹੋ ਚੁੱਕੀਆਂ ਨੇ, ਜਿਸ ਦੇ ਨਾਲ ਘਰ ਖਰੀਦਦਾਰਾਂ ਨੂੰ ਰਿਹਾਇਸ਼ ਬਾਜ਼ਾਰ ਦੇ ਵਿੱਚ ਜ਼ਿਆਦਾ ਮੌਕੇ ਪ੍ਰਦਾਨ ਕਰਨ ਦੀ ਸੰਭਾਵਨਾ ਰਹੇਗੀ। ਇਹ ਬਦਲਾਵ ਘੋਸ਼ਣਾ ਸੰਘੀ ਸਰਕਾਰ ਨੇ ਸਤੰਬਰ ਦੇ ਵਿੱਚ ਕੀਤੀ ਸੀ। ਖਾਸ ਤੌਰ ਉੱਤੇ ਪਹਿਲੀ ਵਾਰ ਘਰ ਖਰੀਦਣ ਵਾਲਿਆਂ ਅਤੇ ਨਵੀਆਂ ਬਣੀਆਂ ਜਾਇਦਾਦਾਂ ਦੇ ਖਰੀਦਦਾਰਾਂ ਦੇ ਲਈ ਲਾਭਦਾਇਕ ਹੋਣਗੇ। ਦਸੰਬਰ 15 ਤੋਂ ਲਾਗੂ ਹੋਈਆਂ ਇਹ ਨਵੀਆਂ ਨੀਤੀਆਂ ਦੇ ਅਨੁਸਾਰ ਪਿਛਲੀ ਵਾਰ 2012 ਦੇ ਵਿੱਚ ਬਦਲਾਵ ਹੋਏ Mortgage ਦੀ ਕੀਮਤ ਦੀ ਸੀਮਾ $1 ਮਿਲੀਅਨ ਤੋਂ ਵਧਾ ਕੇ $1.5 ਮਿਲੀਅਨ ਕੀਤੀ ਗਈ ਹੈ। ਇਸ ਦੇ ਨਾਲ ਉਹ ਖਰੀਦਦਾਰ ਜਿਨ੍ਹਾਂ ਦੇ ਕੋਲ ਛੋਟੀ ਡਾਊਨ ਪੇਮੈਂਟ ਹੈ, ਹੁਣ ਉਹ ਵੱਡੀ ਕੀਮਤ ਵਾਲੇ ਘਰਾਂ ਦੇ ਲਈ ਕਮ ਜ਼ਰੂਰੀ ਮੁੱਲ ਦੇਣ ਦੇ ਨਾਲ ਯੋਗ ਬਣ ਸਕਣਗੇ।
ਦੱਸ ਦਈਏ ਕਿ ਪਹਿਲਾਂ ਜਿਹੜੇ ਘਰ $1 ਮਿਲੀਅਨ ਤੋਂ ਵੱਧ ਕੀਮਤ ਦੇ ਹੁੰਦੇ ਸਨ, ਉਹਨਾਂ ਦੇ ਲਈ ਘਰ ਖਰੀਦਦਾਰਾਂ ਨੂੰ ਘੱਟੋ-ਘੱਟ 20% ਡਾਊਨ ਪੇਮੈਂਟ ਦੇਣੀ ਪੈਂਦੀ ਸੀ। ਹੁਣ $1 ਮਿਲੀਅਨ ਤੋਂ ਘੱਟ ਕੀਮਤ ਵਾਲੇ ਘਰਾਂ ਦੇ ਲਈ 5% ਡਾਊਨ ਪੇਮੈਂਟ ਦੇ ਨਾਲ ਭਰਤੀ ਕੀਤੀ ਜਾ ਸਕਦੀ ਹੈ। ਇਸ ਦੇ ਨਾਲ ਹੀ ਪਹਿਲੀ ਵਾਰ ਘਰ ਖਰੀਦਦਾਰ ਅਤੇ ਨਵੇਂ ਬਣੇ ਘਰ ਖਰੀਦਣ ਵਾਲਿਆਂ ਦੇ ਲਈ 30 ਸਾਲ ਦਾ Mortgage ਸਮੇਂਕਾਲ ਉਪਲਬਧ ਹੈ। ਪਹਿਲਾਂ ਇਹ ਸੀਮਾ 25 ਸਾਲ ਸੀ। ਇਹ ਪਰਿਵਰਤਨ ਖਾਸ ਕਰਕੇ ਉਹਨਾਂ ਦੇ ਲਈ ਹੈ ਜਿਨ੍ਹਾਂ ਨੂੰ ਘਰ ਦੀ ਕੀਮਤ ਦਾ ਬਕਾਇਆ ਚੁਕਾਉਣ ਦੇ ਲਈ ਹੋਰ ਸਮਾਂ ਲੋੜੀਂਦਾ ਸੀ। ਇਹ ਨਵੇਂ ਨਿਯਮ ਮਾਲਕਾਂ ਨੂੰ ਇਹ ਵੀ ਮੌਕਾ ਦਿੰਦੇ ਨੇ ਕਿ ਉਹ ਆਪਣੀਆਂ ਜਾਇਦਾਦਾਂ ਨੂੰ $2 ਮਿਲੀਅਨ ਤੱਕ ਰਿਫਾਈਨੈਂਸ ਕਰ ਸਕਣ ਅਤੇ ਨਵੀਆਂ ਰਿਹਾਇਸ਼ ਯੂਨਿਟਾਂ ਜਿਵੇਂ ਕਿ ਲੇਨਵੇ ਹੋਮ ਬਣਾਉਣ ਦੇ ਲਈ ਨਿਵੇਸ਼ ਕਰ ਸਕਣ। ਦੱਸ ਦਈਏ, ਸਥਾਨਕ Mortgage ਬ੍ਰੋਕਰ ਮੇਰੀ ਸਿਆਲਟੇਸ ਨੇ ਕਿਹਾ ਹੈ ਕਿ 30 ਸਾਲ ਦੇ Mortgage ਸਮੇਂਕਾਲ ਦੇ ਨਾਲ ਨਵੇਂ ਖਰੀਦਦਾਰਾਂ ਦੀ ਖਰੀਦਣ ਦੀ ਸਮਰੱਥਾ ਵੱਧ ਸਕਦੀ ਹੈ। ਇਹ ਨੀਤੀਆਂ ਖਾਸ ਕਰਕੇ ਵੱਡੇ ਸ਼ਹਿਰਾਂ ਜਿਵੇਂ ਟੋਰਾਂਟੋ, ਜਿੱਥੇ ਘਰਾਂ ਦੀ ਕੀਮਤਾਂ ਉੱਚੀਆਂ ਨੇ, ਉਹਦੇ ਵਿੱਚ ਲੋੜੀਂਦੇ ਮੌਕੇ ਪ੍ਰਦਾਨ ਕਰਨਗੀਆਂ। ਟੋਰਾਂਟੋ ਦੇ ਵਿੱਚ ਇੱਕ ਮੋਟੇ ਹੋਏ ਘਰ ਦੀ ਮਾਧਿਅਮਿਕ ਕੀਮਤ $1.23 ਮਿਲੀਅਨ ਹੈ, ਜਦਕਿ ਕੌਂਡੋਜ਼ ਦੀ ਕੀਮਤ ਕਰੀਬ $615,250 ਹੈ। ਇਹ ਬਦਲਾਵ ਉਹਨਾਂ ਦੇ ਲਈ ਮਦਦਗਾਰ ਹੋ ਸਕਦੇ ਨੇ ਜਿਨ੍ਹਾਂ ਦੇ ਕੋਲ ਪੈਸਿਆਂ ਦੀ ਘਾਟ ਕਾਰਨ ਬਾਜ਼ਾਰ ਦੇ ਵਿੱਚ ਦਾਖਲ ਹੋਣਾ ਮੁਸ਼ਕਲ ਸੀ। ਹਾਲਾਂਕਿ ਵਧੇ ਹੋਏ Mortgage ਸਮੇਂਕਾਲ ਦੇ ਨਾਲ ਵਿਆਜ ਦੀ ਕੁੱਲ ਰਕਮ ਵੱਧ ਸਕਦੀ ਹੈ। ਜੇ ਖਰੀਦਦਾਰ ਵੱਧ ਦਰੀ ਭੁਗਤਾਨ ਜਾਂ ਫਿਰ ਬਾਈਵੀਕਲੀ ਅਦਾਇਗੀ ਦਿੰਦੇ ਨੇ, ਤਾਂ ਉਹ ਕੁੱਲ ਖਰਚ ਨੂੰ ਵੀ ਘਟਾ ਸਕਦੇ ਨੇ।
ਜ਼ਿਕਰਯੋਗ ਹੈ ਕਿ ਕਈ ਮਾਹਰਾਂ ਨੇ ਚੇਤਾਵਨੀ ਵੀ ਦਿੱਤੀ ਹੈ ਕਿ ਇਹ ਬਦਲਾਵ ਘਰ ਦੀ ਕੀਮਤਾਂ ਨੂੰ ਹੋਰ ਵੀ ਵਧਾ ਸਕਦੇ ਨੇ, ਜਿਵੇਂ ਕਿ ਰੀਅਲ ਅਸੋਫੀ ਦੇ ਪ੍ਰਧਾਨ ਜੌਨ ਪਲਾਸਿਸ ਦਾ ਕਹਿਣਾ ਹੈ ਕਿ ਘਰਾਂ ਦੀਆਂ ਕੀਮਤਾਂ ਘਟਾਉਣ ਦੀ ਥਾਂ ਇਹ ਬਦਲਾਵ ਬੋਰੋਅਰਸ ਦੇ ਲਈ ਹੋਰ ਕਰਜ਼ਾ ਉਪਲਬਧ ਕਰਵਾਉਂਦੇ ਨੇ। Bureau report, channel Punjabi.